ਗੰਨ ਹਾਊਸ ਤਰਨਤਾਰਨ ਵਿੱਚ ਚੋਰੀ ਕਰਨ ਵਾਲਿਆਂ ਨੂੰ ਤਰਨਤਾਰਨ ਦੀ ਪੁਲਿਸ ਨੇ ਕੀਤਾ ਕਾਬੂ। ਤਰਨਤਾਰਨ ਅੰਮ੍ਰਿਤਸਰ ਬਾਈਪਾਸ ਚੌਕ ਵਿੱਚ ਇੱਕ ਅਸਲਾ ਬਾਰੂਦ ਵਾਲੀ ਦੁਕਾਨ ਅੰਦਰ ਬੀਤੇ ਦਿਨੀਂ ਦੇਰ ਰਾਤ ਨੂੰ ਚੋਰਾਂ ਵੱਲੋਂ ਦੁਕਾਨ ਅੰਦਰੋਂ 22 ਹਥਿਆਰ ਚੋਰੀ ਕਰਕੇ ਨਾਲ ਲੈ ਗਏ। ਜਾਂਦੇ ਜਾਂਦੇ ਸੀਸੀਟੀਵੀ ਕੈਮਰੇ ਦਾ ਡੀਵੀਆਰ ਵੀ ਚੋਰੀ ਕਰਕੇ ਨਾਲ ਲੈ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ। ਅੱਜ ਪੁਲਿਸ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਦੌਰਾਨ ਕੀਤੇ ਅਹਿਮ ਖੁਲਾਸੇ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਪਤਾ ਵੀ 28 ਤਰੀਕ ਨੂੰ ਰਿਪੋਰਟ ਹੋਇਆ ਸੀਗਾ ਇੱਥੇ ਮੀਤ ਗਨ ਹਾਊਸ, ਮਨਮੀਤ ਉਹਦਾ ਮਾਲਕ ਸੀਗਾ, ਉਹਨੇ ਗਨ ਹਾਊਸ ਜਿਹੜਾ ਸਵੇਰੇ 28 ਤਰੀਕ ਨੂੰ ਆਪਣਾ ਦੁਪਹਿਰੀ ਖੋਲ੍ਹਿਆ ਸੀਗਾ ਤਾਂ ਇਤਲਾਹ ਦਿੱਤੀ ਸੀ ਪੁਲਿਸ ਨੂੰ ਕਿ ਉੱਥੇ ਚੋਰੀ ਹੋ ਗਈ। ਤਾਂ ਇਮੀਡੀਏਟਲੀ ਅਸੀਂ ਜਾ ਕੇ ਜਦੋਂ ਮੌਕਾ ਦੇਖਿਆ ਸੀਗਾ ਤਾਂ ਕਾਫੀ ਦੇਰ ਤੋਂ ਇਹਨੇ ਬੰਦ ਰੱਖਿਆ ਹੋਇਆ ਸੀਗਾ, ਕਰੀਬ 2 ਸਾਲ ਤੋਂ, ਔਰ ਗਾਏ ਗਾਏ ਖੋਲ੍ਹਦਾ ਸੀਗਾ, 10-15 ਦਿਨਾਂ ਬਾਅਦ ਕਦੀ ਖੋਲ੍ਹ ਲਿਆ ਜਾਂ ਮਹੀਨੇ ਬਾਅਦ ਖੋਲ੍ਹ ਲਿਆ। ਤਾਂ ਉਸ ਤੋਂ ਕਾਰਵਾਈ ਸ਼ੁਰੂ ਕੀਤੀ। ਫਿਰ ਜੁਆਇੰਟ ਜਿਹੜਾ ਆਪਰੇਸ਼ਨ ਹੋਇਆ ਸਾਡਾ ਏਜੀਟੀਐਫ ਦੇ ਨਾਲ, ਉਹਨਾਂ ਕੋਲ ਕੁਝ ਲੀਡਸ ਸੀਗੀਆਂ। ਤਾਂ ਪਹਿਲੇ ਸਭ ਤੋਂ ਇੱਕ ਕ੍ਰਿਸ਼ਨ ਜਿਹੜਾ ਫੜਿਆ ਗਿਆ ਔਰ ਕ੍ਰਿਸ਼ਨ ਜਿਹੜਾ ਸੀ ਉਹਦੇ ਤੋਂ ਅੱਗੇ ਜਿਹੜਾ ਚੱਲੀ ਤੇ ਇਹ ਐਡਿਕਟ ਸੀਗੇ ਚਰਨਜੀਤ ਚੰਨੀ, ਇਹਦੀ ਪਹਿਲੇ ਵੀ ਪਾਇਸ ਆਈਡੀ ਹੈਗੀ ਹੈ, 399 ਦਾ ਪਰਚਾ ਇਹਦੇ ਤੇ ਹੈਗਾ। ਇਹ ਇਹਦੇ ਦੋ ਬ੍ਰਦਰ ਨਾਲ ਇਨਵੋਲਵ ਸੀਗੇ। ਇਹਨਾਂ ਨੇ ਇਹ ਦੋ ਤਿੰਨ ਵਾਰੀ ਚ ਇੱਥੋਂ ਆ ਕੇ ਸਮਾਨ ਕੱਢਿਆ ਕਰੀਬ ਜੋ ਇਹਨਾਂ ਨੇ ਦੱਸਿਆ, ਔਰ ਸਾਰਾ ਸਮਾਨ ਇਹ ਇਹਨਾਂ ਨੇ ਆਪਣੇ ਰੋਹੀ ਦੇ ਕੰਢੇ ਕਿਤੇ ਲੁਕੋ ਕੇ ਰੱਖਿਆ ਹੋਇਆ ਸੀਗਾ, ਜੋ ਅੱਜ ਇਹ ਚਰਨਜੀਤ ਵੀ ਅਰੈਸਟ ਕਰ ਲਿਆ। ਚਰਨਜੀਤ ਨੇ ਅਰੈਸਟ ਹੋ ਕੇ ਉੱਥੋਂ ਜਿਹੜੀ ਆ 11 ਜਿਹੜੀਆਂ ਰਾਈਫਲਾਂ ਹੈਗੀਆਂ ਉਹ ਰਿਕਵਰ ਕਰਾਤੀਆਂ। ਤਾਂ ਕੁਛ ਇੱਕ ਜਿਹੜਾ ਰਹਿੰਦਾ ਸਮਾਨ ਹੈਗਾ ਉਹ ਅੱਗੇ ਕਿਸੇ ਨੂੰ ਦਿੱਤਾ ਸੀਗਾ, ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੋਂ ਸਮਾਨ ਬਾਕੀ ਰਿਕਵਰੀ ਵੀ ਕਰ ਲਾਂਗੇ।
ਰਿਮਾਂਡ ਵੀ ਲਿਆ ਗਿਆ ਸਰ ਇਹਨਾਂ ਦਾ?
ਅੱਜ ਪੇਸ਼ ਕਰਾਂਗੇ ਜੀ, ਅੱਜ ਹੀ ਅਸੀਂ ਫੜਿਆ।
ਸਰ, ਇਹਨਾਂ ਦਾ ਮੀਤ ਦੇ
ਡਿਟੇਲ ਇੰਟਰੋਗੇਸ਼ਨ ਹੋਏਗੀ ਜੀ, ਫੇਰ ਹੀ ਪਤਾ ਲੱਗੇਗਾ। ਬਟ ਹਜੇ ਤੱਕ ਤਾਂ ਅਸੀਂ ਜਿਹੜੀ ਇਹ ਪਹਿਲੇ ਰਿਕਵਰੀ ਦਾ ਸੀਗਾ ਮੇਨ ਕਿ ਕਿਸੇ ਮਾੜੇ ਅਨਸਰਾਂ ਦੇ ਹੱਥ ਪੈਣਗੇ ਵੈਪਨ, ਵੈਪਨ ਰਿਕਵਰ ਸਿਕਿਉਰ ਕਰਨੇ ਜ਼ਰੂਰੀ ਸੀ। ਤਾਂ ਜਿਹਦੇ ਚੋਂ ਕਰੀਬ 16 ਜਿਹੜੀਆਂ ਰਾਈਫਲਾਂ ਸੀ, ਉਹਦੇ 15 ਸ਼ਾਇਦ ਰਾਈਫਲਾਂ ਸੀਗੀਆਂ, 15 ਚੋਂ 11 ਅਕਾਊਂਟ ਫੋਰ ਹੋ ਗਈਆਂ। ਪੰਜ ਜਿਹੜੇ ਛੋਟੇ ਵੈਪਨ ਸੀਗੇ ਰਿਵਾਲਵਰ, ਉਹਦੇ ਚੋਂ ਉਹ ਵੀ ਜਲਦੀ ਰਿਕਵਰ। ਇਹਨਾਂ ਨੇ ਵਿੱਚੋਂ ਕੁਛ ਇੱਕ ਵੈਪਨ ਜਿਹੜੇ ਆ ਅੱਗੇ ਦਿੱਤੇ ਵੀ ਆ ਕਿਸੇ ਨੂੰ ਪੈਸੇ ਵਾਸਤੇ, ਤਾਂ ਉਹ ਵੀ ਬੰਦੇ ਆ ਜਾਣਗੇ ਜੀ, ਉਹ ਵੀ ਅਸੀਂ ਕਰ ਰਹੇ ਹਾਂ, ਉਹ ਵੀ ਰਾਉਂਡ ਅਪ ਹੋ ਜਾਣਗੇ ਐਂਡ ਉਹ ਵੀ ਰਿਕਵਰੀ ਹੋ ਜਾਏਗੀ। ਮੇਨ ਮਕਸਦ ਇਹਨਾਂ ਦਾ ਸਿਰਫ ਉਹ ਆਪਣੀ ਨਸ਼ੇ ਦੀ ਪੂਰਤੀ ਜਾਂ ਆਪਣੇ ਦੀ ਪੈਸੇ ਇਕੱਠੇ।
ਸਰ, ਬੈਕਗ੍ਰਾਉਂਡ
ਦੀ ਪਾਇਸ ਆਈਡੀ ਹੈਗੀ ਜੀ, ਉਹਦੇ 'ਚ ਇੱਕ ਡਕੈਤੀ ਦਾ ਮਾਮਲਾ 399 ਦਾ ਦਰਜ ਹੈਗਾ।
ਸਰ, ਕਿੰਨੇ